ਆਰਆਰਬੀ ਦੇ ਵਿੱਚ ਬਈ ਭਰਤੀ ਖੁੱਲ ਗਈ ਆ। ਰੇਲਵੇ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ, ਟੋਟਲ ਵੈਕੈਂਸੀਆਂ ਬਾਹਠ ਸੌ ਅਠੱਤੀ ਆ ਪੂਰੀ ਕੰਟਰੀ ਦੇ ਵਿੱਚ, ਤੇ ਟੈਕਨੀਕਲ ਗ੍ਰੇਡ ਤਿੰਨ ਦੀਆਂ ਪੋਸਟਾਂ ਛੇ ਹਜ਼ਾਰ ਪਚਵੰਜਾ ਤੇ ਟੈਕਨੀਕਲ ਗ੍ਰੇਡ ਇੱਕ ਦੀਆਂ ਪੋਸਟਾਂ ਇੱਕ ਸੌ ਤਿਰਾਸੀ ਆ। ਅਪਲਾਈ ਡੇਟ ਆ ਅਠਾਈ ਜੂਨ ਤੋਂ ਲੈ ਕੇ ਅਠਾਈ ਜੁਲਾਈ ਤੱਕ ਦੀ, ਇੱਕ ਮਹੀਨਾ ਪੂਰਾ ਦਿੱਤਾ ਗਿਆ ਹੈ। ਤੇ ਫੀਸ ਇਹਦੀ ਜਨਰਲ ਵਾਸਤੇ ਜਿਹੜੀ ਆ ਪੰਜ ਸੌ ਰੁਪਈਆ, ਤੇ ਬਾਕੀ ਐਸਸੀ, ਬੀਸੀ ਦੀਆਂ ਕੁਝ ਕੈਟਾਗਰੀਆਂ ਆ ਜਾਂਦੀਆਂ ਏ ਤੇ ਐਕਸ ਸਰਵਿਸਮੈਨ ਆ ਜਾਂਦੇ, ਉਹਨਾਂ ਦੀ ਫੀਸ ਢਾਈ ਸੌ ਰੁਪਈਆ। ਤੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਟੈਕਨੀਕਲ ਗ੍ਰੇਡ ਇੱਕ ਦੇ ਵਿੱਚ ਬੀਐਸਸੀ ਹੋਣੀ ਜ਼ਰੂਰੀ ਆ, ਜਾਂ ਤਿੰਨ ਸਾਲ ਦਾ ਕੰਪਿਊਟਰ ਡਿਪਲੋਮਾ ਹੋਵੇ ਤੇ ਜਾਂ ਡਿਗਰੀ ਹੋਵੇ ਇੰਜੀਨੀਅਰਿੰਗ ਦੀ, ਠੀਕ ਹੈ। ਜਿਹੜੀ ਬੀਐਸਸੀ ਆ, ਉਹ ਕੁਛ ਚੁਣਿੰਦਾ ਜ਼ਰੂਰੀ ਸਬਜੈਕਟ ਯਾਨੀ ਕਿ ਕੰਪਿਊਟਰ ਵਿੱਚ ਹੋਣਾ ਜ਼ਰੂਰੀ ਆ। ਤੇ ਟੈਕਨੀਕਲ ਗ੍ਰੇਡ ਤਿੰਨ ਦੀ ਗੱਲ ਕਰੀਏ, ਮੈਟ੍ਰਿਕੂਲੇਸ਼ਨ ਜਾਂ ਐਸਐਸਐਲਸੀ ਤੇ ਨਾਲ ਟ੍ਰੇਡ ਦੇ ਰਿਲੇਟਡ ਕੋਈ ਕੋਰਸ ਹੋਣਾ ਚਾਹੀਦਾ ਹੈ, ਉਹ ਤੁਸੀਂ ਜਾ ਕੇ ਸਰਚ ਕਰ ਸਕਦੇ ਹੋ। ਤੇ ਏਜ ਜਿਹੜੀ ਆ ਗ੍ਰੇਡ ਇੱਕ ਦੀ ਅਠਾਰਾਂ ਤੋਂ ਤੇਤੀ ਸਾਲ ਆ, ਤੇ ਗ੍ਰੇਡ ਤਿੰਨ ਦੀ ਜਿਹੜੀ ਏਜ ਆ, ਉਹ ਅਠਾਰਾਂ ਤੋਂ ਤੀਹ ਸਾਲ ਆ। ਹੁਣੇ ਹੀ ਜਾ ਕੇ ਅਪਲਾਈ ਕਰ ਦਿਓ ਤੇ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਵੀ ਕੰਮ ਆ ਸਕੇ ਇਹ ਵੀਡੀਓ।